ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਅੱਜ ਖਾਸ ਮਹੱਤਤਾ ਸੱਦੀ ਗਈ ਸੀ ਔਰ ਇਸ ਇਕੱਤਰਤਾ ਤੋਂ ਬਾਅਦ ਅਖੀਰ ਤੇ ਖਾਸ ਫੈਸਲਾ ਸੁਣਾਇਆ ਜਾਏਗਾ।
ਸਰ, ਖੋਲ ਦਿਓ ਸਾਰੇ, ਇੱਕ ਮਿੰਟ।
ਪੰਜ ਸਿੰਘ ਸਾਹਿਬਾਨ ਦੇਖ ਸਕਦੇ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਔਰ ਸਿੰਘ ਸਾਹਿਬ ਗਿਆਨੀ ਟੇਕ ਸਿੰਘ ਜੀ।
ਵਾਹਿਗੁਰੂ ਵਾਹਿਗੁਰੂ।
ਜਿਹੜਾ ਹੁਕਮਨਾਮਾ ਹੋਇਆ ਨਾ, ਬੜੀ ਉਹਦੇ ਵਿੱਚ ਪੰਜਾਂ ਤਖਤਾਂ ਦੇ ਜਥੇਦਾਰ ਸੀ। ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਵੀ ਬੈਠੇ ਆ ਗਿਆਨੀ ਇਕਬਾਲ ਸਿੰਘ, ਔਰ ਤਖਤ ਸ੍ਰੀ ਹਜੂਰ ਸਾਹਿਬ ਦੇ ਬੈਠੇ ਤੇ ਇਹਨਾਂ ਤਿੰਨਾਂ ਤਖਤਾਂ ਦੇ ਵੀ ਬੈਠੇ। ਉਹ ਉਹੋ ਹੀ ਤੇ ਉਹਦੀ ਰੋਸ਼ਨੀ 'ਚ ਤੇ ਆਪਾਂ ਅੱਜ ਕੀਤਾ। ਪਰ ਵਾਰ-ਵਾਰ ਨਿੱਜੀ ਸਵਾਰਥਾਂ ਲਈ ਜਦੋਂ ਬੰਦਾ ਮੰਨੂਗਾ ਹੀ ਨਹੀਂ ਤੇ ਫੇਰ ਤੇ ਇਹੋ ਹੀ ਆ ਵੀ ਉਹਨੂੰ ਤਨਖਾਹੀਆ ਘੋਸ਼ਿਤ ਕਰਾਂਗੇ। ਔਰ ਇੱਕੀ ਮਈ ਤੋਂ ਬਾਅਦ ਆਪਾਂ ਕੋਸ਼ਿਸ਼ ਕੀਤੀ ਵੀ ਆਪਾਂ ਵੱਡੇ ਪੰਥਕ ਹਿੱਤਾਂ ਦੇ ਲਈ ਇਹਨੂੰ ਨੇੜੇ ਲਾਈਏ। ਸਾਡੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪਰ ਮੈਨੂੰ ਕਿਸੇ ਨੇ ਪੁੱਛਿਆ ਤੇ ਮੈਂ ਹਮੇਸ਼ਾ ਕਹਿੰਦਾ ਰਿਹਾ ਕਿ ਕੋਈ ਗੱਲ ਨਹੀਂ, ਹੱਲ ਹੋ ਜਾਊਗਾ। ਪਰ ਹੁਣ ਜਦੋਂ ਲਗਾਤਾਰ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਲਲਕਾਰਨੇ ਲੱਗ ਪਿਆ, ਇੱਥੇ ਆਪਾਂ ਬਿਲਕੁਲ ਸਮਝੌਤਾ ਨਹੀਂ ਕਰਾਂਗੇ। ਮੈਨੂੰ ਆਸ ਆ ਕਿ ਬਾਕੀ ਕੋਈ ਵੀ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਚੈਲੰਜ ਨਹੀਂ ਕਰਦਾ, ਪਰ ਨਾ ਕਦੀ ਹੋਇਆ। ਜਿਵੇਂ ਇਹਨਾਂ ਨੇ ਮਾਨ ਸਿੰਘ ਦਾ ਜ਼ਿਕਰ ਕੀਤਾ ਚੁਰਾਸੀ ਦਾ, ਪਤਾ ਨਹੀਂ ਪੰਥ ਕਿਉਂ ਨਹੀਂ ਧਿਆਨ ਦੇ ਰਿਹਾ। ਪੰਥ ਨੂੰ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਵੀ ਸਾਡੇ ਪੰਜ ਪਿਆਰੇ ਆ, ਖਾਸ ਕਰਕੇ ਪਟਨਾ ਸਾਹਿਬ ਦੇ ਮਸਲੇ, ਉਹ ਗੁਰੂ ਨੂੰ ਪ੍ਰਣਾਏ ਹੋਣੇ ਚਾਹੀਦੇ ਆ, ਗੁਰੂ ਗ੍ਰੰਥ ਨੂੰ ਤੇ ਗੁਰੂ ਪੰਥ। ਅੱਜ ਤੋਂ ਬਾਅਦ ਕੋਈ ਵੀ ਕਰੇਗਾ, ਉਹਦਾ ਨੋਟਿਸ ਲਿਆ ਜਾਊਗਾ। ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਅੱਜ ਪੂਰਾ ਸਾਥ ਦਿੱਤਾ ਔਰ ਉਹਨਾਂ ਦੀ ਮੇਰੇ ਨਾਲ ਬਹੁਤ ਚੰਗੇ ਮਾਹੌਲ 'ਚ ਗੱਲਬਾਤ ਹੋਈ। ਔਰ ਉਹਦੇ ਵਿੱਚ ਉਹਨਾਂ ਨੇ ਕਿਹਾ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੇ, ਕਿ ਜਿੱਥੋਂ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੀ ਗੱਲ ਆ ਤੇ ਸਿੰਘ ਸਾਹਿਬ ਆਪਾਂ ਤੁਹਾਡੇ ਨਾਲ ਆ ਤੇ ਡਟ ਕੇ ਖੜੇ ਆ। ਇਹਨੂੰ ਮੈਂ ਕਹਿੰਦਾ ਵੀ ਪੰਥ ਹਮੇਸ਼ਾ ਜਦੋਂ ਸਰਵਉੱਚਤਾ ਦੀ ਗੱਲ ਆ ਉਹ ਇਕੱਠਾ ਹੋ ਜਾਊਗਾ। ਅੱਜ ਜਦੋਂ ਇਹ ਸਾਰਾ ਮਾਮਲਾ ਆਇਆ ਵਾ ਤੇ ਅੱਜ ਉਹਨਾਂ ਨੇ ਪੂਰਾ ਸਾਥ ਦਿੱਤਾ ਤੇ ਮੈਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਵੀ ਕਰਦਾ। ਮੈਂ ਤੁਹਾਨੂੰ ਕਿਹਾ ਵੀ ਗੱਲਬਾਤ ਚੱਲ ਰਹੀ ਸਮਝੌਤੇ ਦੀ, ਜਾਂ ਇਹ ਹੈਗਾ ਵੀ ਆਪਾਂ ਨੇੜੇ ਲਾ ਲਈਏ। ਕੱਲ ਤੱਕ ਗੱਲਬਾਤ ਹੁੰਦੀ ਰਹੀ।
ਪਰ ਜਦੋਂ ਅਸੀਂ ਪਹਿਲ ਨਹੀਂ ਕੋਈ ਕਰਨਾ ਚਾਹੁੰਦੇ, ਮੇਰੇ ਦਿਲ ਦੇ ਵਿੱਚ ਹਮੇਸ਼ਾ ਇਹ ਹੁੰਦਾ ਵੀ ਆਪਾਂ ਕੋਈ ਪਹਿਲ ਨਹੀਂ ਕਰਨੀ। ਉਹਨਾਂ ਨੇ ਜਦੋਂ ਦੁਬਾਰਾ ਇਹ ਪਹਿਲ ਕੀਤੀ ਆ, ਅਕਾਲ ਤਖ਼ਤ ਸਾਹਿਬ ਦੀ ਸਰਵਉੱਚਤਾ ਨੂੰ ਉਹਨਾਂ ਨੇ ਵੰਗਾਰਿਆ ਤੇ ਆਪਾਂ ਨਾਲ ਦੀ ਨਾਲ ਉਹਦਾ ਸੁਓ ਮੋਟੋ ਲੈ ਲਿਆ।
ਨਹੀਂ, ਉਹਨਾਂ ਤੋਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਸ਼ਾਮਲ ਕਰ ਲਿਆ ਉਸੇ ਵਿੱਚ।
ਅਸੀਂ ਪਹਿਲ ਨਹੀਂ, ਅੰਮ੍ਰਿਤਪਾਲ ਸਿੰਘ ਜੀ, ਅੰਮ੍ਰਿਤਪਾਲ ਸਿੰਘ ਜੀ, ਅਸੀਂ ਪਹਿਲ ਨਹੀਂ ਕਰਨਾ ਚਾਹੁੰਦੇ, ਗੱਲ ਕੁਛ ਨਹੀਂ। ਅਕਾਲ ਤਖ਼ਤ ਸਾਹਿਬ ਦੇ ਸਨਮੁਖ ਖੜੇ ਆ, ਅਸੀਂ ਕਹਿੰਦੇ ਆ ਵੀ ਕੋਈ ਗੱਲ ਨਹੀਂ, ਆਪਾਂ ਇਹਨੂੰ ਮਾਮਲੇ ਨੂੰ ਸੁਲਝਾਵਾਂਗੇ। ਪਰ ਜਦੋਂ ਉਹਨਾਂ ਨੇ ਹੁਣ ਫੇਰ ਅੱਜ ਫੇਰ ਉਹ ਇਕੱਤਰਤਾ ਕਰਕੇ ਆਪਣੇ ਆਪ ਨੂੰ ਅਕਾਲ ਤਖ਼ਤ ਸਾਹਿਬ ਤੋਂ ਵੱਡਾ ਦੱਸਣ ਦੀ ਕੋਸ਼ਿਸ਼ ਕੀਤੀ ਆ, ਤੇ ਅੱਜ ਤੁਸੀਂ ਵੇਖੋ ਨਾ ਵੀ ਅੱਜ ਦਰਬਾਰ ਸਾਹਿਬ ਦੇ ਵੀ ਤਿੰਨ ਗ੍ਰੰਥੀ ਸਾਹਿਬ ਉਸੇ ਵੇਲੇ ਨਾਲ ਸ਼ਾਮਲ ਹੋਏ ਨੇ ਔਰ ਬੜੇ ਸਦਭਾਵਨਾ ਦੇ ਵਿੱਚ ਇਕੱਤਰਤਾ ਹੋਈ।
ਉਹ ਤੁਸੀਂ ਕਹਿ ਰਹੇ
ਦੇਖੋ, ਅੱਜ ਤੱਕ ਕੋਈ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਅੜਿਆ ਨਹੀਂ,
ਨਹੀਂ ਆ।
ਝੁਕਣਾ ਪੈਣਾ ਤੇ ਲਿਫਣਾ ਪੈਣਾ। ਦੇਖੋ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਗੁਰੂ ਦੇ ਅੱਗੇ ਨਿਵਣ ਦੇ ਵਿੱਚ ਕੋਈ ਬੁਰਾਈ ਨਹੀਂ ਹੈ, ਭਲਾ ਵਾ।
ਕੀ ਕਾਰਨ ਕੀ ਕਾਰਨ ਸੀ?
ਸਮਾਂ ਅਜੇ ਤੱਕ ਉਹ ਪਿਆ ਸੀ ਨਾ ਤੇ ਉਹ ਪੇਸ਼ ਹੋਏ ਸੀ, ਨਾ ਉਹਨਾਂ ਨੇ ਆਪਣਾ ਪੱਖ ਰੱਖਿਆ। ਰੱਖ ਦਿੰਦੇ ਤੇ ਕੋਈ ਗੱਲ।
ਪ੍ਰਬੰਧਕ ਕਮੇਟੀ ਕਿੰਨੀ ਕੁ ਜ਼ਿੰਮੇਵਾਰ ਹੈ ਇਸ ਮਾਮਲੇ ਨੂੰ ਪਟਨਾ ਸਾਹਿਬ ਦੀ ਸਮਝ ਦੇ ਵਿੱਚ?
ਜੇ ਜ਼ਿੰਮੇਵਾਰ ਹੈ ਤੇ ਤਨਖਾਹੀਏ ਘੋਸ਼ਿਤ ਹੋਏ ਤੇ ਪੰਦਰਾਂ ਦਿਨਾਂ 'ਚ ਆਪਾਂ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ। ਉਹਨਾਂ ਨੇ ਸਮਾਂ ਵਧਾਉਣ ਦੀ ਗੱਲ ਕੀਤੀ ਔਰ ਕਾਫੀ ਇਹਨਾਂ ਦੇ ਅਧਿਕਾਰੀ ਐਗਜ਼ੈਕਟਿਵ ਵਾਲੇ ਇੱਥੇ ਆਏ ਵੀ ਆ।
ਹਾਂ,
ਆਪ
ਉਹ ਆਪਣੇ ਪੱਧਰ ਤੇ ਆਏ ਨਹੀਂ, ਕਿਹੜਾ ਇਹਨਾਂ ਦੇ ਗਰੁੱਪ ਦੇ ਪ੍ਰਧਾਨ ਦੇ ਗਰੁੱਪ ਚ ਨਹੀਂ ਹੈਗੇ, ਉਹ ਸ਼ਾਮਲ ਸਾਡੇ ਕੋਲ ਆਏ।
ਯਾਰ ਸਾਡਾ ਸਾਰਿਆਂ ਦਾ ਇੱਕੋ ਹੀ ਗਰੁੱਪ ਆ ਪੰਥ। ਦੇਖੋ ਆਏ ਆ ਨਾ, ਕੋਈ ਵੀ ਆਇਆ ਆਪਣਾ ਕੁਛ ਪੱਖ ਰੱਖ ਗਏ ਆ, ਕਈਆਂ ਨੇ ਸਮਾਂ ਮੰਗ ਲਿਆ। ਬਾਕੀ ਅਕਾਲ ਤਖ਼ਤ ਸਾਹਿਬ ਸਰਵੋੱਚ ਆ, ਚੀਫ ਖਾਲਸਾ ਦੀਵਾਨ ਪੰਥ ਦੀ ਇੱਕ ਸ਼ਾਨਾਮਤੀ ਸੰਸਥਾ ਵਾ ਔਰ ਇਹਦੇ ਵਿੱਚ ਜਿਹੜੀ ਮੱਦ ਆ ਨਾ ਵੀ ਹਰ ਮੈਂਬਰ ਅੰਮ੍ਰਿਤਧਾਰੀ ਹੋਵੇ, ਉਹ ਜਿਹੜੀ ਮੱਦ ਆ ਮੈਨੂੰ ਪਤਾ ਲੱਗਾ ਸ਼ਾਇਦ ਇਹਨਾਂ ਨੇ ਕੋਈ ਬਾਰਾਂ ਤਰੀਕ ਨੂੰ ਮੀਟਿੰਗ ਰੱਖੀ ਆ। ਵੈਸੇ ਤੇ ਜਦੋਂ ਆਦੇਸ਼ ਗਿਆ ਤੇ ਇਹਨਾਂ ਨੂੰ ਮੀਟਿੰਗ ਨਹੀਂ ਰੱਖਣੀ ਚਾਹੀਦੀ, ਰੱਦ ਕਰ ਦੇਣੀ ਚਾਹੀਦੀ।
ਉਹ ਪਰ ਉਹ ਹੁਣ ਤੁਸੀਂ ਉਹਦੇ ਰੋਕ ਲਗਾਓਗੇ ਤੇ ਰੱਦ ਕਰਨੀ ਚਾਹੀਦੀ ਤੇ ਕਰ
ਮੈਂ ਕਹਿ ਰਿਹਾ ਕਿ ਰੱਦ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ। ਇਹਨਾਂ ਨੂੰ ਆਪਣਾ ਪੱਖ ਇੱਥੇ ਆਣ ਕੇ ਰੱਖਣਾ ਚਾਹੀਦਾ ਔਰ ਇਹਨਾਂ ਨੂੰ ਬੜੇ ਪ੍ਰੇਮ ਭਰੇ ਮਾਹੌਲ ਦੇ ਵਿੱਚ ਸੱਦਿਆ ਹੋਇਆ, ਕੋਈ ਗੱਲ ਵੀ ਨਹੀਂ ਹੈਗੀ।
ਤੁਹਾਡੇ ਕਹਿਣ ਦਾ ਜਿੰਨੀ ਦੇਰ ਅਕਾਲ ਤਖਤ ਮਸਲਾ ਹੱਲ ਨਹੀਂ ਹੁੰਦਾ, ਮੀਟਿੰਗ ਨਹੀਂ ਰੱਖਣੀ ਚਾਹੀਦੀ।
ਪ੍ਰਧਾਨ ਵੱਲੋਂ ਇੱਕ ਪ੍ਰਧਾਨ ਵੱਲੋਂ ਇੱਕ ਚਿੱਠੀ ਆਈ ਦੀਵਾਨ ਵੱਲੋਂ।
ਜਨਰਲ ਸੈਕਟਰੀ ਵੱਲੋਂ ਆਈ ਆ ਗਈ ਹੈ ਜੀ।